ਸੰਤ ਪ੍ਰੇਮਾਨੰਦ ਜੀ, ਆਪ ਜੀ ਨੂੰ ਕੋਟੀ ਕੋਟੀ ਨਮਨ ਆ। ਮੈਂ ਸਵੇਰੇ ਸਵੇਰੇ ਉੱਠਿਆ ਤੇ ਆਪ ਜੀ ਦੀ ਵੀਡੀਓ ਸੁਣ ਰਿਹਾ ਸੀ ਮੈਂ। ਉਸ ਵੀਡੀਓ ਦੇ ਵਿੱਚ ਤੁਸੀਂ ਰਾਵਣ ਨੂੰ ਵਿਦਵਾਨ ਦੱਸਿਆ, ਤੁਸੀਂ ਨਹੀਂ ਦੱਸਿਆ। ਜਿੱਦਾਂ ਬ੍ਰਾਹਮਣ ਦੀ ਜਿਹੜੀ ਸੋਚ ਆ, ਚਾਰ ਵੇਦ ਦਿਮਾਗ 'ਚ ਰੱਖਿਓ, ਚਾਰ ਵੇਦ, ਉਹਨਾਂ ਵੇਦਾਂ ਦੇ ਵਿੱਚੋਂ ਕੀ ਕੀ ਨਿਕਲਿਆ? 27 ਮਨੂ ਸਮ੍ਰਿਤੀਆਂ, ਦਿਮਾਗ 'ਚ ਰੱਖਿਓ, 18 ਪੁਰਾਣ, 52 ਉਪਨਿਸ਼ਦ ਤੇ ਰਾਮਚਰਿਤਰ ਮਾਨਸ। ਸ਼ਾਇਦ ਕਹਿੰਦੇ ਆ ਕਿ ਗੀਤਾ ਵੀ ਵੇਦਾਂ ਚੋਂ ਆਈ ਆ, ਮੈਂ ਨਹੀਂ ਕਹਿ ਰਿਹਾ ਜੋ। ਔਰ ਸੰਤ ਰਾਮਾਨੰਦ ਜੀ, ਆਪ ਜੀ ਨੇ ਦੱਸਿਆ ਕਿ ਰਾਵਣ ਬਹੁਤ ਵੱਡਾ ਵਿਦਵਾਨ ਸੀ ਤੇ ਉਸ ਵਿਦਵਾਨ ਨੇ ਇੱਕੋ ਹੀ ਕਮੀ ਸੀ, ਚਰਿੱਤਰਹੀਣ ਸੀ। ਪ੍ਰੇਮਾਨੰਦ ਜੀ, ਸੰਤ ਪ੍ਰੇਮਾਨੰਦ ਜੀ, ਤੁਸੀਂ ਵਿਦਵਾਨ ਹੋ, ਮੈਂ ਬੜੀ ਇੱਜ਼ਤ ਕਰਦਾ ਸੰਤਾਂ ਦੀ, ਜਿਹੜੇ ਕੁਛ ਮਨੁੱਖਤਾ ਨੂੰ ਦਿੰਦੇ ਨੇ, ਕੁਛ ਚੰਗਾ ਦਿੰਦੇ ਨੇ। ਇੱਕ ਬ੍ਰਾਹਮਣ ਦੀ ਜਿਹੜੀ ਸੋਚ ਆ, ਉਹ ਸਾਨੂੰ ਨੌ ਨਰਾਤੇ ਦਿੰਦੀ ਹੈ, ਤਾਂ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਹੈ, ਨੌ ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਇੱਕ ਪਾਸੇ ਗੁਰੂ ਗੋਬਿੰਦ ਸਾਹਿਬ ਜੀ ਖੜੇ, ਦੂਜੇ ਪਾਸੇ ਰਾਵਣ ਖੜਾ, ਔਰ ਦੋਨੇ ਹੀ ਸੰਤਾਂ ਦੀ ਬਾਣੀ ਦੇ ਪੁੱਤਰ ਨੇ, ਦੋਨੇ ਹੀ ਸੰਤਾਂ ਦੀ ਬਾਣੀ ਦੇ ਪੁੱਤਰ ਆ। ਜੇ ਮੈਂ ਹੁਣ ਗੁਰੂ ਗੋਬਿੰਦ ਸਾਹਿਬ ਦਾ ਇਤਿਹਾਸ ਬੋਲਿਆ ਸੰਤ ਜੀ, ਤਾਂ ਮਸਲਾ ਬਣ ਜਾਣਾ।
ਹੁਣ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਆ ਕਿ ਛਤਰੀ ਕਾ ਪੂਤ ਹੂੰ ਬ੍ਰਾਹਮਣ ਕਾ ਨਹੀਂ। ਇਹ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਆ ਵੀ ਮੈਂ ਬ੍ਰਾਹਮਣ ਦਾ ਪੁੱਤਰ ਨਹੀਂ। ਇਹਦਾ ਮਤਲਬ ਜਿਹੜਾ ਰਾਮ ਸੀ ਉਹ ਬ੍ਰਾਹਮਣ ਦਾ ਪੁੱਤਰ ਜ਼ਿੰਦਗੀ ਗੁਜ਼ਾਰ ਕੇ ਗਿਆ, ਬ੍ਰਾਹਮਣ ਦਾ ਪੁੱਤਰ ਬਣ ਕੇ। ਇਹਦਾ ਮਤਲਬ ਜੇ ਬ੍ਰਾਹਮਣ ਦਾ ਪੁੱਤਰ ਬਣਿਆ ਸੀ ਤੇ ਬ੍ਰਾਹਮਣਾਂ ਦੇ ਜਿਹੜੇ ਹਾਲਾਤ ਨੇ ਅੱਜ, ਜਿਹੜੇ ਸੈਂਟਰ 'ਚ ਬੈਠੇ ਹੋਏ ਆ, ਗੰਦ ਪਾਇਆ ਹੋਇਆ ਪ੍ਰੇਮਾਨੰਦ ਜੀ, ਤੈਨੂੰ ਪਤਾ ਆ, ਆਹ ਜਿਹੜੇ ਤੁਹਾਡੇ ਚਰਨਾਂ 'ਚ ਮੱਥਾ ਟੇਕਣ ਆਉਂਦੇ ਆ RSS ਦੇ ਗੁੰਡੇ, ਹੁਣ ਭਾਗਵਤ ਤੁਹਾਡੇ ਚਰਨਾਂ 'ਚ ਆਉਂਦਾ, ਇਹ ਕੌਣ ਆ? ਇਸ ਕਰਕੇ ਸੰਤ ਪ੍ਰੇਮਾਨੰਦ ਜੀ, ਰਾਵਣ ਦੇ ਉੱਤੇ ਦੋਸ਼ ਲਾਉਣ ਤੋਂ ਪਹਿਲਾਂ ਬ੍ਰਾਹਮਣ ਦੀ ਲਿਖੀਆਂ ਹੋਈਆਂ ਚੀਜ਼ਾਂ ਦੇ ਨਾਲ ਦੋਸ਼ ਨਹੀਂ ਲਾ ਸਕਦੇ ਤੁਸੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਧਿਆਨ ਨਾਲ ਸੁਣ ਲਓ, ਇੱਕੋ ਹੀ ਗੱਲ ਲਿਖੀ ਹੋਈ ਆ। ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦੇ ਜਵਾਈ ਨੇ, ਔਰ ਗੁਰੂ ਰਾਮਦਾਸ ਜੀ ਕੁੱਲ ਕਿਹੜੀ ਆ? ਜਿਹੜੇ ਸਾਡੇ ਵੱਡੇ ਵੱਡੇ ਪੱਗਾਂ ਵਾਲੇ, 3 ਫੁੱਟੀਆਂ ਕਿਰਪਾਨਾਂ ਪਾਉਣ ਵਾਲੇ, ਇਹਨਾਂ ਬੇਸ਼ਰਮਾਂ ਨੇ ਸ਼ਰਮ ਲਾਹ ਲਈ। ਬ੍ਰਾਹਮਣ ਦੇ ਤਲਵੇ ਚੱਟਦੇ ਨੇ, ਗੁਲਾਮ ਨੇ ਬ੍ਰਾਹਮਣ ਦੇ, ਦੱਸਣ ਦੀ ਹਿੰਮਤ ਨਹੀਂ ਇਹਨਾਂ ਦੇ ਵਿੱਚ, ਕਿਉਂਕਿ ਪਤਾ ਸੀ ਸਾਨੂੰ।